ਦੋਸਤੋ, ਇੰਡੀਆ ਦੇ ਵਿੱਚ ਸਭ ਤੋਂ ਮਹਿੰਗਾ 13,000 ਕਰੋੜ ਰੁਪਏ ਦਾ ਘਰ ਅੱਜ ਤੁਸੀਂ ਫੋਟੋ ਦੇਖ ਰਹੇ ਹੋ, ਇੱਥੇ ਮੈਂ ਜਾ ਕੇ ਤੁਹਾਨੂੰ ਦਿਖਾਉਣ ਲੱਗਿਆ।
ਆਹ ਦੇਖੋ, ਇਹਦੀਆਂ ਪਹਿਲੀਆਂ ਤਿੰਨ ਮੰਜ਼ਲਾਂ ਦੇ ਵਿੱਚ ਨਾ ਕੱਲੀਆਂ ਗੱਡੀਆਂ ਹੀ ਖੜਦੀਆਂ ਨੇ, ਕਾਰਾਂ ਖੜਦੀਆਂ ਨੇ, ਪਾਰਕਿੰਗ ਆ ਕੱਲੀਆਂ ਕਾਰਾਂ ਦੀ। 170 ਗੱਡੀਆਂ ਖੜਦੀਆਂ ਨੇ ਤਿੰਨ ਮੰਜ਼ਲਾਂ ਵਿੱਚ ਵਿੱਚ।
ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਇੱਕ ਨਵੀਂ ਵੀਡੀਓ ਦੇ ਵਿੱਚ। ਜੋ ਤੁਸੀਂ ਦੇਖਿਆ ਹੋਊਗਾ ਕੱਲ ਮੈਂ ਮੈਰਿਨ ਡਰਾਈਵ ਕਿਵੇਂ ਆਇਆ, ਦਿੱਲੀ ਤੋਂ ਮੁੰਬਈ ਦਾ ਸਫ਼ਰ ਮੇਰਾ ਕਿਵੇਂ ਰਿਹਾ, ਉਹ ਤੁਸੀਂ ਜਾ ਕੇ ਵੀਡੀਓ ਦੇਖ ਸਕਦੇ ਹੋ। ਹੁਣ ਅੱਜ ਆਪਾਂ ਜਿੱਥੇ ਜਾਣ ਲੱਗੇ ਹਾਂ, ਉਹ ਆ ਅੰਬਾਨੀ ਦਾ ਘਰ, 13,000 ਕਰੋੜ ਰੁਪਏ ਦਾ ਘਰ ਅੰਬਾਨੀ ਦਾ, ਉਹ ਮੈਂ ਤੁਹਾਨੂੰ ਦਿਖਾਉਣ ਲੱਗਾ ਅੱਜ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਉਹਦੇ ਅੰਦਰ ਦੇ ਕਿੰਨੇ ਫੀਚਰ ਨੇ, ਕਿੰਨੇ ਇਫੈਕਟ ਨੇ, ਕਿੰਨੇ ਬੰਦੇ ਉੱਥੇ ਕੰਮ ਕਰਦੇ ਨੇ, ਕਿੰਨੀਆਂ ਗੱਡੀਆਂ ਨੇ, ਕਿੰਨੇ ਫਲੋਰ ਨੇ, ਜੋ ਵੀ ਆ, ਅੰਬਾਨੀ ਕਿੱਥੇ ਰਹਿੰਦਾ, ਕਿੰਨੇ ਸਵੀਮਿੰਗ ਪੂਲ ਨੇ, ਸਾਰੀਆਂ ਗੱਲਾਂ ਮੈਂ ਤੁਹਾਨੂੰ ਆਹ ਵੀਡੀਓ ਵਿੱਚ ਦੱਸਣ ਵਾਲਾ। ਚੱਲਦੇ ਹਾਂ, ਅੰਬਾਨੀ ਦੇ ਘਰ ਦਾ ਰਸਤਾ ਕਿਵੇਂ ਆਪਾਂ ਉੱਥੇ ਤੱਕ ਪਹੁੰਚ ਸਕਦੇ ਹਾਂ, ਸਾਰੀਆਂ ਗੱਲਾਂ ਮੈਂ ਅੱਜ ਤੁਹਾਡੇ ਨਾਲ ਕਰਾਂਗਾ। ਸੋ ਚੱਲਦੇ ਹਾਂ, ਵੀਡੀਓ ਸ਼ੁਰੂ ਕਰਦੇ ਹਾਂ।
ਲਓ ਜੀ ਮਿੱਤਰੋ, ਆਹ ਦੇਖ ਸਕਦੇ ਹੋ ਪੋਸਟ ਆਫਿਸ ਆ, ਇਹਦੇ ਆਪੋਜ਼ਿਟ ਸਾਈਡ ਤੇ ਕਲੱਬ ਗੈਸਟ ਹਾਊਸ ਆ ਤੇ ਇਹਦੀ ਮੈਂ ਚੌਥੀ ਮੰਜ਼ਲ ਦੇ ਉੱਪਰ ਰੂਮ ਲਿਆ ਹੋਇਆ ਸੀਗਾ ਉਹ ਸਾਹਮਣੇ, ਠੀਕ ਹੈ। ਹੁਣ ਮੈਂ ਇੱਥੋਂ ਬੱਸ ਫੜਾਂਗਾ, ਬੱਸ ਫੜ ਕੇ ਉਹਦੇ 'ਚ ਬਿਲਕੁਲ 5-10 ਰੁਪਏ ਲੱਗਣਗੇ। ਉਹ ਬੱਸ ਮੈਨੂੰ ਉਤਾਰੂਗੀ ਮਹਾਲਕਸ਼ਮੀ ਮੰਦਿਰ, ਉਹਦੇ ਲਾਗੇ ਹੀ ਹੈ ਬਿਲਕੁਲ, ਤੁਰ ਕੇ ਚੱਲ ਜੂਗਾ ਫਿਰ ਉਹ ਤੋਂ ਅੱਗੇ ਮੈਂ। ਚਲੋ ਜੀ, ਮੈਨੂੰ ਬੱਸ ਮਿਲ ਗਈ ਤੀ, ਫਿਰ ਮੈਨੂੰ 6 ਰੁਪਏ ਮੇਰੀ ਟਿਕਟ ਲੱਗੀ ਆ ਬੱਸ ਦੀ ਔਰ ਇਹ ਮੈਨੂੰ ਉਤਾਰੂਗੀ ਮਹਾਲਕਸ਼ਮੀ ਮੰਦਿਰ।
ਮੈਂ ਚੱਲਿਆ ਜੀ ਮੁੰਬਈ ਸੈਂਟਰਲ ਤੋਂ, ਬੱਸ ਫੜੀ ਸੀ ਮੈਨੇ 63 ਨੰਬਰ, 63 ਨੰਬਰ ਬੱਸ ਫੜੀ ਸੀ ਔਰ ਮੈਂ ਪਹੁੰਚ ਗਿਆ ਹੁਣ ਮਹਾਲਕਸ਼ਮੀ ਮੰਦਿਰ। ਆਹ ਦੇਖ ਸਕਦੇ ਹੋ, ਆਹ ਔਰ ਇਹ ਬੱਸ ਨੇ ਮੈਨੂੰ ਉਤਾਰਿਆ ਜਿੱਥੇ ਉਹ ਬੰਦਾ ਆ ਰਿਹਾ, ਠੀਕ ਆ, ਉਹ ਸਾਹਮਣੇ ਵਾਲਾ, ਇੱਥੇ ਮੈਨੂੰ ਬੱਸ ਨੇ ਉਤਾਰਿਆ। ਹੁਣ ਮੈਂ ਇੱਧਰੋਂ ਪਿੱਛੇ ਨੂੰ ਜਾਊਂਗਾ, ਇੱਧਰੋਂ ਐਂ ਇਸ ਸਾਈਡ ਜਾਊਂਗਾ, ਜਿੱਥੇ ਆਹ ਦੇਖ ਸਕਦੇ ਹੋ ਆਹ ਬਿਲਡਿੰਗ ਆ ਜਿਹੜੀ, ਆਹ ਦੇਖ ਸਕਦੇ ਹੋ, ਇਹ ਸਾਈਡ ਨੂੰ ਮਤਲਬ ਕਿ ਪਿੱਛੇ ਨੂੰ ਜਾਊਂ। ਬੱਸ ਇੱਧਰੋਂ ਹੀ ਆਈ ਆ, ਇੱਧਰੋਂ ਦੁਬਾਰਾ ਬੈਕ ਜਾਣਾ, ਮੈਂ ਤੁਰ ਕੇ ਜਾਊਂਗਾ। ਅੱਧੇ ਕੁ ਕਿਲੋਮੀਟਰ ਦਾ ਰਸਤਾ, ਉਹ ਕਹਿੰਦੇ ਬੱਸ ਨਾ ਲਿਓ, ਤੁਰ ਕੇ ਚੱਲ ਜਿਓ, ਲਾਗੇ ਹੀ ਆ। ਇੱਧਰੋਂ ਮੈਂ ਪਿੱਛੇ ਨੂੰ ਜਾਊਂਗਾ ਹੁਣ, ਅੱਧੇ ਕਿਲੋਮੀਟਰ ਦਾ ਰਸਤਾ, ਔਰ ਉੱਥੇ ਜਾ ਕੇ ਫਿਰ ਮੈਂ ਤੁਹਾਨੂੰ ਦਿਖਾਉਣਾ ਹੁਣ ਅੰਬਾਨੀ ਦਾ ਘਰ। ਆਹ ਦੇਖੋ, ਉੱਧਰੋਂ ਆਇਆ ਸੀ, ਰੋਡ ਪਾਰ ਕੀਤਾ, ਹੁਣ ਮੈਂ ਇਸ ਸਾਈਡ ਆ ਗਿਆ। ਆਹ ਪੈਟਰੋਲ ਪੰਪ ਆ ਔਰ ਆਹ ਜਿਹੜੀ ਉੱਪਰ ਨੂੰ ਜਗ੍ਹਾ ਜਾ ਰਹੀ ਆ, ਰੋਡ ਜਾ ਰਹੀ ਆ, ਇਹਦੇ ਉੱਪਰ ਨੂੰ ਸਿੱਧਾ, ਉੱਪਰ ਨੂੰ ਸਿੱਧਾ ਜਾਣਾ, ਸਾਹਮਣੇ ਟੱਕਰ ਤੇ ਦੇਖ ਸਕਦੇ ਹੋ, ਉਹੀ ਆ ਅੰਬਾਨੀ ਦਾ ਘਰ। ਪਹਿਲੀ ਵਾਰ ਅੱਜ ਮੈਂ ਅੱਖੀਂ ਦੇਖ ਰਿਹਾ, ਲਾਈਵ ਦੇਖ ਰਿਹਾ। ਨਹੀਂ, ਮੈਂ ਇਹਦੀ ਇੱਕ ਵੀਡੀਓ ਵੀ ਬਣਾਈ ਹੋਈ ਆ, ਤੁਸੀਂ ਦੇਖ ਸਕਦੇ ਹੋ ਚੈਨਲ ਤੇ ਜਾ ਕੇ, ਮੈਂ ਵੀਡੀਓ ਬਣਾਈ ਸੀ, ਇਹਦੇ ਬਾਰੇ ਦੱਸਿਆ ਸੀਗਾ। ਉਹੀ ਚੀਜ਼ਾਂ ਹੁਣ ਮੈਂ ਇੱਥੇ ਖੁਦ ਇੱਥੇ ਆ ਗਿਆ, ਹੁਣ ਦੱਸਾਂਗਾ ਉਹੀ ਚੀਜ਼ਾਂ ਤੁਹਾਨੂੰ ਸੇਮ। ਉਹ ਦੇਖੋ, ਉਹ ਜਾਣਾ ਸਾਹਮਣੇ ਆਪਾਂ ਨੇ।
ਬਈ ਆਹ ਦੇਖੋ ਨਾ, ਮੇਨ ਗੇਟ ਹੈ ਘਰ ਦਾ, ਠੀਕ ਹੈ। ਇੱਥੇ ਸਾਹਮਣੇ ਵੀਡੀਓ ਬਣਾਉਣ ਨਹੀਂ ਦੇ ਰਹੇ ਸੀ, ਮੈਂ ਬੋਝ ਕੇ ਜੇ ਬਣਾਈ ਹੈ ਤੇ ਹੁਣ ਘਰੇ ਬੈਠ ਕੇ ਵੌਇਸ ਓਵਰ ਕੀਤੀ ਹੈ ਇਹਦੀ। ਆਹ ਮੇਨ ਗੇਟ ਆ, ਆਹ ਗੱਡੀ ਖੜੀ ਇੱਕ ਇੱਥੇ। ਇਹ ਘਰ ਦੇ ਨਾਲ ਇੱਕ ਆਹ ਸ਼ਾਪ ਸੀ, ਇੱਥੋਂ ਮੈਂ ਪਾਣੀ ਲਿਆ ਤੇ ਆਹ 30 ਰੁਪਏ ਦਾ ਦਹੀਂ ਜਿਹਾ ਲਿਆ, ਲੱਸੀ ਜੀ ਮਿੱਠੀ ਮਿੱਠੀ, ਬੜੀ ਸਵਾਦ ਆ। ਲਓ ਜੀ, ਫਾਈਨਲੀ ਮੈਂ ਆ ਹੀ ਗਿਆ ਇੱਥੇ, ਆਹ ਸਾਈਡ ਤੇ ਖੜਾ ਮੈਂ ਕੋਨੇ ਤੇ। ਹੁਣ ਮੈਂ ਤੁਹਾਨੂੰ ਇਹਦੇ ਬਾਰੇ ਥੋੜਾ ਦੱਸਦਾ ਡਿਟੇਲ 'ਚ, ਧਿਆਨ ਨਾਲ ਸੁਣਿਓ। ਇਹ ਐਂਟੀਲੀਆ ਬਿਲਡਿੰਗ ਆ, ਇਹਦੇ ਅੰਦਰ 27 ਫਲੋਰ ਨੇ। ਇਹਦੇ ਅੰਦਰ ਇੱਕ ਸਿਨੇਮਾ ਹਾਲ ਹੈ, ਉਹਦੇ ਅੰਦਰ 50 ਬੰਦੇ ਫਿਲਮ ਦੇਖ ਸਕਦੇ ਨੇ। ਔਰ ਇਹਦੇ ਅੰਦਰ ਇੱਕ ਸਵੀਮਿੰਗ ਪੂਲ ਬਣਿਆ ਹੋਇਆ ਜਿਹਦਾ ਪਾਣੀ ਆਪਣੇ ਆਪ ਸਾਫ਼ ਹੋ ਜਾਂਦਾ ਹੈ। ਇਸ ਬਿਲਡਿੰਗ ਦੇ ਵਿੱਚ 600 ਬੰਦਾ ਕੰਮ ਕਰਦਾ, ਜਿਨ੍ਹਾਂ ਦੀ ਸੈਲਰੀ ਲੱਖਾਂ ਰੁਪਏ ਦੇ ਵਿੱਚ ਹੁੰਦੀ ਹੈ। ਔਰ ਸਭ ਤੋਂ ਵੱਡੀ ਗੱਲ ਇਹਦੀ ਇਹ ਹੈ ਕਿ ਇਹਦੇ ਛੱਤ ਦੇ ਉੱਪਰ ਨਾ ਇੱਕ ਹੈਲੀਪੈਡ ਬਣਿਆ ਹੋਇਆ ਹੈ, ਇੱਥੇ ਹੈਲੀਕਾਪਟਰ ਉਤਰ ਸਕਦਾ ਤੇ ਚੜ੍ਹ ਸਕਦਾ ਹੈ। ਔਰ ਇਹਦੇ ਤੇ ਜੋ ਟੋਟਲ ਖਰਚਾ ਆਇਆ ਉਹ 13,000 ਕਰੋੜ ਰੁਪਏ ਤੋਂ ਵੀ ਜ਼ਿਆਦਾ ਖਰਚਾ ਆਇਆ ਇਹਨੂੰ ਬਣਨ ਵਿੱਚ।
ਔਰ ਇਹਦੀ ਹਾਈਟ ਪਤਾ ਕਿੰਨੀ ਹੈ, ਉਚਾਈ? ਇਹਦੀ ਉਚਾਈ ਕੁਤੁਬ ਮੀਨਾਰ ਤੋਂ ਵੀ ਬਹੁਤ ਜ਼ਿਆਦਾ ਉੱਚੀ ਹੈ। ਔਰ ਇਸ ਬਿਲਡਿੰਗ ਨੂੰ ਬਣਨ ਵਿੱਚ ਪੂਰੇ 4 ਸਾਲ ਲੱਗੇ ਨੇ ਔਰ ਇਹਦੇ ਵਿੱਚ 10 ਲਿਫਟਾਂ ਨੇ। ਸੋ ਦੋਸਤੋ, ਦੇਖਿਆ ਤੁਸੀਂ ਮੁਕੇਸ਼ ਅੰਬਾਨੀ ਦਾ ਘਰ। ਸੋ ਉਮੀਦ ਆ ਮੈਨੂੰ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਔਰ ਕੱਲ ਦੇ ਬਲੌਗ ਦੇ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ Gateway of India, Taj hotel, ਜੋ ਕਿ ਇੰਡੀਆ ਦਾ ਸਭ ਤੋਂ ਵੱਡਾ ਹੋਟਲ ਹੈ ਔਰ ਪੁਰਾਣਾ ਹੋਟਲ ਹੈ। ਇਹ ਚੀਜ਼ਾਂ ਕੱਲ ਦੇ ਬਲੌਗ 'ਚ ਦਿਖਾਵਾਂਗੇ। ਸੋ ਮਿਲਦੇ ਹਾਂ ਅਗਲੇ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।